ਕੀ ਤੂੰ بار بار ਉਹ ਸਿੱਖਾਂ ਦੇ ਨਮਕ ਛਕਣਾਉਂਦਾ ਜਾਂ ਤੂੰ ਦੇਖਣ ਆਉਣਾ ਦੁਆਰਾ ਦੁਆਰਾ ਵੀ ਇਹ ਦਰਵਾਜ਼ਾ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ ਚ ਹੈ ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ ਤੇ ਫਿਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਹੈ ਹੋਰ ਕਿਸ ਹੋਰ ਕਾਦੇ ਕਰਕੇ ਕਾਂਗਰਸ ਛੱਡੀ ਹੈ ਇਹੀ ਗੱਲਾਂ ਚ ਮੈਂ ਜਿਹੜੀ ਇਹ ਗੱਲ ਕਹਿ ਰਹੀ ਹਾਂ ਵੀ ਰਾਹੁਲ ਗਾਂਧੀ ਮੈਂ ਕੱਲ ਕਿਹਾ ਸੀ ਵੀ ਇਹ ਵੋਟਾਂ ਖਾਤਰ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਹੈ ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜੀ ਨੇ ਟੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਟਹਿ ਢੇਰੀ ਕੀਤਾ ਪੰਜਾਬ ਦੇ ਬਜ਼ੁਰਗਾਂ ਨੂੰ ਮਾਮਾਂ ਨੂੰ ਧੀਆ ਨੂੰ ਭੈਣਾਂ ਨੂੰ ਉਹਨਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ ਉਹਨਾਂ ਨੂੰ ਮਾਰਿਆ ਗਿਆ ਉਹਨਾਂ ਨੂੰ ਕੋ-ਕੋ ਗੜਾਂ 'ਚ ਟੈਰ ਪਾਇਪ ਆ ਤੇ ਤੁਹਾਨੂੰ ਮੂਰਖ ਹੋ ਇਹ ਗੱਲ ਪਤਾ ਹੀ ਨਹੀਂ ਕਿ ਵੀ ਉਹਦੇ ਮਨ ਚ ਕੀ ਆ ਤੇ ਕਿਉਂ ਇਹ ਕਰ ਰਿਹਾ ਤੇ ਦੁਬਾਰਾ ਉਹ ਛੇੜ ਕੇ ਗਿਆ ਐਮ ਤੇ ਉੱਥੋਂ ਮੱਥਾ ਟੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਦੀ ਦੇ ਮੱਥਾ ਟੇਕਿਆ ਤੁਸੀਂ ਅੰਦਾਜ਼ਾ ਲਾ ਲਓ ਦੇਖੋ ਮੈਂ ਇਹ ਕੱਲ ਹੀ ਲਿਖਿਆ ਵੀ ਸੀ ਤੇ ਅੱਜ ਹੋਰ ਕਲੈਰਿਟੀ ਹੋ ਗਈ ਵੀ ਇਹ ਗਾਂਧੀ ਪਰਿਵਾਰ ਹਮੇਸ਼ਾ ਇਹ ਪੰਜਾਬੀਆਂ ਦੇ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਾਉਂਦਾ। ਇਹੀ ਕੰਮ ਕਈ ਮੈਨੂੰ ਕਹਿੰਦੇ ਆ ਪਾਰਟੀ 'ਚ ਰਹਿ ਕੇ ਜੀ ਤੂੰ ਕਾਂਗਰਸ ਸੀ ਪਹਿਲਾਂ ਜਾਂ ਨਹੀਂ ਸੀ ਤੇ ਫਿਰ ਇਸੇ ਕਰਕੇ ਤਾਂ ਕਾਂਗਰਸ ਛੱਡੀ ਹੈ। ਹੋਰ ਕਿਸ ਹੋਰ ਕਾਦੇ ਕਰਕੇ ਕਾਂਗਰਸ ਛੱਡੀ ਹੈ। ਇਹੀ ਗੱਲਾਂ 'ਚ ਮੈਂ ਜਿਹੜੀ ਇਹ ਗੱਲ ਕਹਿ ਰਿਹਾ ਬੀ ਰਾਹੁਲ ਗਾਂਧੀ ਮੈਂ ਕੱਲ ਕਿਹਾ ਸੀ ਵੀ ਇਹ ਵੋਟਾਂ ਖਾਤਰ ਤੇ ਹੁਣ ਨਾਲ ਦੀ ਨਾਲ ਇੰਦਰਾ ਗਾਂਧੀ ਜੀ ਦਾ ਅੱਜ ਜਨਮ ਦਿਨ ਆ। ਇੰਦਰਾ ਗਾਂਧੀ ਉਹੀ ਇੰਦਰਾ ਗਾਂਧੀ ਜਿਹਨੇ ਤੋਪਾਂ ਨਾਲ ਟੈਂਕਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਢਹਿ ਢੇਰੀ ਕੀਤਾ ਤੇ ਨਸ਼ਲਖੋਹੀ ਸਾਡੇ ਮੈਸੇਜਰ ਜਿਹੜਾ ਉਹ ਹਰ ਦੇਸ਼ ਦੇ ਵੱਡੇ ਸ਼ਹਿਰ ਚ ਸਿੱਖਾਂ ਨੂੰ ਮਾਰਿਆ ਗਿਆ ਤੇ ਕੀ ਰਾਹੁਲ ਗਾਂਧੀ ਜਾਣ ਬੁੱਝ ਕੇ ਉਹੀ ਰਾਤ ਸਵੇਰੇ 12 ਵਜੇ ਤੋਂ ਬਾਅਦ ਉਹਦਾ ਜਨਮ ਦਿਨ ਸ਼ੁਰੂ ਹੋ ਜਾਣਾ ਇੰਦਰਾ ਗਾਂਧੀ ਜੀ ਦਾ ਕੀ ਤੂੰ बार-बार ਉਹ ਸਿੱਖਾਂ ਦੇ ਨਮਕ ਛਿਪਕਣਾ ਹਾਂ ਦਾ ਜਾ ਤੂੰ ਦੇਖਣ ਆਉਣਾ ਦੁਬਾਰਾ ਦੁਬਾਰਾ ਵੀ ਇਹ ਦਰਬਾਰ ਸਾਹਿਬ ਜਿਹੜੀ ਮੇਰੀ ਦਾਦੀ ਨੇ ਢਾਇਆ ਸੀ ਉਹ ਕਿਸ ਹਾਲਾਤ ਚ ਸਾਡੇ ਲੋਕ ਐਸੇ ਨਹੀਂ ਮੈਂ ਦੇਖਿਆ ਆ ਜਿਹੜੇ ਲੀਡਰ ਵੀ ਨੇ ਇਹ ਕਿਵੇਂ ਚਮਚਾ ਗਰੀ ਕਰਦੇ ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਦੇ ਸਾਰੇ ਪੰਜਾਬ ਦੇ ਬਜ਼ੁਰਗਾਂ ਨੂੰ ਮਾਂ-ਮਾਂ ਨੂੰ ਧੀਆਂ ਨੂੰ ਭੈਣਾਂ ਨੂੰ ਉਹਨਾਂ ਦੀਆਂ ਇੱਜ਼ਤਾਂ ਲੁੱਟੀਆਂ ਗਿਆ ਉਹਨਾਂ ਨੂੰ ਮਾਰਿਆ ਗਿਆ ਉਹਨਾਂ ਨੂੰ ਕੋ-ਕੋ ਗਲਾਂ 'ਚ ਟੈਰ ਪਾਏ ਪਾਏ ਤੇ ਇਹੀ ਦਰਬਾਰ ਸਾਹਿਬ ਜਿੱਥੇ ਤੁਸੀਂ ਅਲੇ-ਦਲੇ ਫਿਰਦੇ ਸੀ ਇਹੀ ਦਰਬਾਰ ਸਾਹਿਬ 'ਚ ਖੂਨਾਂ ਨਾਲ ਲੱਤ-ਪੱਤ ਲਾਸ਼ਾਂ ਇਹ ਇੰਦਰਾ ਗਾਂਧੀ ਜੀ ਜਿਨ੍ਹਾਂ ਦਾ ਇਹ ਜਨਮ ਦੇਣਾ ਚ ਤੇ ਐਨ ਕੁਸ਼ ਘੰਟੇ ਪਹਿਲਾਂ ਦਰਬਾਰ ਸਾਹਿਬ ਜਾ ਕੇ ਰਾਹੁਲ ਗਾਂਧੀ ਆਇਆ ਤੇ ਤੁਹਾਨੂੰ ਮੂਰਖ ਹੋ ਇਹ ਗੱਲ ਪਤਾ ਹੀ ਨਹੀਂ ਗਈ ਵੀ ਉਹਦੇ ਮਨ 'ਚ ਕੀ ਆ ਤੇ ਕਿਉਂ ਉਹ ਇਹ ਕਰ ਰਿਹਾ ਤੇ ਦਵਾਰਾ ਉਹ ਛੇੜ ਕੇ ਗਿਆ ਐਨ ਤੇ ਉੱਥੋਂ ਮੱਥਾ ਠੇਕ ਕੇ ਸਿੱਧਾ ਰਾਤ ਨੂੰ ਸਵੇਰੇ ਆਪਣੀ ਦਾਦੀ ਦੇ ਸਮਾਦੀ ਦੇ ਮੱਥਾ ਟੇਕਿਆ ਤੁਸੀਂ ਅੰਦਾਜ਼ਾ ਲਾ ਲਓ ਕਿਸ ਤਰੀਕੇ ਦੇ ਜਖਮ ਤੇ ਚੋਟ ਤੁਹਾਨੂੰ ਪੰਜਾਬੀਆਂ ਦਾ ਸਿੱਖਾਂ ਨੂੰ ਦੇ ਰਿਆ ਪਹਿਲਾਂ ਸਿੱਧਾ ਦਰਬਾਰ ਸਾਹਿਬ ਦਰਬਾਰ ਸਾਹਿਬ ਤੋਂ ਸਿੱਧਾ ਆਪਣੀ ਦਾਦੀ ਦੇ ਜਿਹਨੇ ਢਹ ਢੇਰੀ ਕੀਤਾ ਸਾਡਾ ਕਾਲ ਤੱਕ ਉਹਨੂੰ ਜਾ ਕੇ ਫੁੱਲ ਚੜਾ ਰਿਆ ਸ਼ਰਦਾ ਦੇ ਫੁੱਲ ਭੇਟ ਕਰ ਰਿਆ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰਾਹੁਲ ਗਾਂਧੀ ਕਿੰਨਾ ਪੰਜਾਬੀਆਂ ਦਾ ਤੇ ਗਾਂਧੀ ਫੈਮਿਲੀ ਕਿੰਨੇ ਇੱਕ ਪੰਜਾਬੀਆਂ ਦਾ ਹਤੈਸ਼ੀ ਆ ਤੇ ਜਿਹੜੇ ਆਲੇ-ਦਾਲੇ ਫਿਰਦੇ ਸੀ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਵੀ ਥੋੜਾ ਇਹਦੇ ਬਾਰੇ ਆਪਣੀ ਸਥਿਤੀ ਸਪਸ਼ਟ ਕਰੋ ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਨੂੰ ਵੀ ਉਹ ਕਿਸ ਮੰਸਰਾਂ ਆਇਆ ਇਸ ਕਰਕੇ ਗੁਰਦੁਆਰੇ ਆਇਆ ਸਭ ਨੂੰ ਜੀ ਆਇਆਂ ਗੁਰਦੁਆਰਾ ਸਮਝਦਾ ਏ ਪਰ ਦਿਨ ਦੇਖੋ ਤੇ ਤੈਅ ਕੀਤਾ ਉਹਨੇ ਦਿਨ ਕਿਹੜਾ ਤੈਅ ਕੀਤਾ ਇਹ ਦੇਖ ਲਓ ਵੀ ਸਿੱਧਾ ਉੱਥੋਂ ਆਪਣੀ ਦਾਦੀ ਦੇ